ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਜਸਵੰਤ ਸਿੰਘ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਗੁਰੂ ਤੇਗ ਬਹਾਦਰ ਨਗਰ।
ਸਰ, ਕੀ ਇੰਸੀਡੈਂਟ ਕੀ ਹੋਇਆ?
ਇੰਸੀਡੈਂਟ ਇੱਦਾਂ ਹੋਇਆ ਕਿ ਜਿੱਦਾਂ ਰੋਜ਼ ਦੀ ਤਰ੍ਹਾਂ ਮੇਰਾ ਬ੍ਰਦਰ ਇੱਥੋਂ ਜਾਂਦੇ ਆ ਤੇ ਅੱਜ ਮੈਂ ਨਾਲ ਸੀ ਉਹਨਾਂ ਦੇ ਜਾਣਾ, ਤੇ ਜਦੋਂ ਅਸੀਂ ਸਟੇਸ਼ਨ ਵੱਲ ਦੀ ਲੰਘੇ ਤੇ ਸਟੇਸ਼ਨ ਦੇ ਸਾਡੇ ਮੂਹਰੇ ਇੱਕ ਗੱਡੀ ਲੱਗੀ ਸੀ ਤੇ ਸਾਈਡ ਤੇ ਟ੍ਰੈਫਿਕ ਜਾਮ ਸੀ।
ਜੀ।
ਅਸੀਂ ਉਹਨਾਂ ਨੂੰ ਕਿਹਾ ਕਿ ਭਾਜੀ, ਮਤਲਬ ਜਦੋਂ ਟ੍ਰੈਫਿਕ ਲੰਘਿਆ, ਅਸੀਂ ਗੱਡੀ ਮੂਹਰੇ ਕਰਕੇ ਕਿਹਾ ਕਿ ਭਾਜੀ ਵੀ ਗੱਡੀ ਤੁਸੀਂ ਮਾੜੀ ਜਿਹੀ ਅੱਗੇ ਕਰਦੇ, ਟ੍ਰੈਫਿਕ ਨਿਕਲ ਜਾਣੀ, ਕਿੰਨੀ ਦੇਰ ਅਸੀਂ ਪਿੱਛੇ ਖੜੇ ਨੇ ਤੁਹਾਡੇ। ਉਹ ਕਹਿੰਦਾ ਭਾਜੀ ਅਸੀਂ ਨਹੀਂ ਕਰਨੀ ਪਿੱਛੇ, ਤੂੰ ਉੱਪਰੋਂ ਦੀ ਕੱਢ ਲੈਂਦਾ। ਮੈਂ ਕਿਹਾ ਕਮਾਲ ਕਰੀ ਜਾਂਦੇ ਭਾਜੀ, ਉੱਪਰੋਂ ਦੀ ਕਿੱਦਾਂ ਨਿਕਲੂ ਗੱਡੀ? ਮੈਂ ਪੁੱਛਿਆ ਭਾਜੀ ਕਾਹਦੀ ਮਤਲਬ ਤੁਸੀਂ ਕਰੀ ਜਾਂਦੇ ਹੋ? ਅਸੀਂ ਕਹਿੰਦਾ ਬਦਮਾਸ਼ ਹੁੰਦੇ ਅਸੀਂ। ਮੈਂ ਕਿਹਾ ਮਤਲਬ ਕੀ, ਮਤਲਬ ਗਲਤ ਬੋਲੇ ਲਹਿਜੇ ਆ। ਫਿਰ ਅਸੀਂ ਕਿਹਾ ਵੀ ਖਾਧੀ ਪੀਤੀ ਅਸੀਂ ਨਿਕਲੀਏ। ਅਸੀਂ ਜਦੋਂ ਅੱਗੇ ਨਿਕਲੇ, ਹੌਲੀ ਹੌਲੀ ਆਰਾਮ ਨਾਲ ਗਏ ਤੇ ਸਾਡੇ ਭਾਣੇ ਗੱਲ ਖਤਮ। ਉਹਨਾਂ ਨੇ ਲਿਆ ਕੇ ਗੱਡੀ ਮੂਹਰੇ ਲਾਤੀ ਤੇ ਇੱਕ ਜਣਾ ਪਰਲੀ ਸਾਈਡ ਤੋਂ ਰਿਵਾਲਵਰ ਲੈ ਕੇ ਨਿਕਲਿਆ 32 ਬੋਰ ਦੀ। ਉਹਨੇ ਰੌਂਦ ਚਲਾਏ, ਦੋ ਰੌਂਦ।
ਸਰ, ਜਿਹੜੀ ਗੋਲੀ ਚਲਾਈ ਹੈ, ਤੁਹਾਡੇ ਵੱਲ ਨੂੰ ਕਰਕੇ ਚਲਾਈ, ਹਵਾਈ ਫਾਇਰ ਕੀਤੀ ਹੈ, ਜ਼ਮੀਨ ਤੇ ਕੀਤੀ ਹੈ?
ਦੇਖੋ, ਹਫੜਾ ਦਫੜੀ 'ਚ ਮੈਨੂੰ ਇਹ ਨਹੀਂ ਪਤਾ ਉਹਨੇ ਗੋਲੀ ਚਲਾਈ ਹੈ, ਇਹ ਨਹੀਂ ਪਤਾ ਸਾਹਮਣੇ ਚਲਾਈ ਜਾਂ ਹਵਾ ਨੂੰ ਚਲਾਈ ਕਿੱਦਾਂ।
ਇਹ ਤਿੰਨ ਜਣੇ ਸੀ, ਕਿਹੜੀ ਗੱਡੀ ਸੀ?
ਤੇ ਇੱਕ ਗੋਲੀ ਉੱਦਾਂ ਜਿਹੜੇ ਇੱਕ ਗੋਲੀ ਦਾ ਦੂਜੇ ਭਾਈ ਦੇ ਹੱਥ ਤੇ ਜਿੱਦਾਂ ਚੰਗਿਆੜੇ ਪਏ, ਕੋਲ ਆ ਕੇ ਚਲਾਈ। ਉਹ ਵਿਚਾਰਾ ਤਾਕੀ 'ਚ ਵੜ ਭਾਜੀ ਬਹਿੰਦਾ ਪਿਆ ਸੀ ਕਿ ਮਤਲਬ ਜਾਨ ਨੂੰ ਖਤਰਾ, ਅਸੀਂ ਨਿਕਲੀਏ।
ਕਿੰਨੇ ਫਾਇਰ ਹੋਏ ਆ ਟੋਟਲ?
ਤੇ ਉਹਨੂੰ ਤਾਕੀ ਨਹੀਂ ਸਾਨੂੰ ਬੰਦ ਕਰਨ ਦਿੱਤਾ।
ਕਿੰਨੇ ਫਾਇਰ ਹੋਏ ਆ ਟੋਟਲ?
ਦੋ ਫਾਇਰ ਹੋਏ ਟੋਟਲ।
ਦੋ। ਤੇ ਪੁਲਿਸ ਨੇ ਖੋਲ ਕਿੰਨੀ ਬਰਾਮਦ ਕੀਤੀ ਹੈ?
ਦੋਨੇ ਖੋਲ ਪੁਲਿਸ ਨੇ ਬਰਾਮਦ ਬਰਾਮਦ ਕਰ ਲਏ ਹੈ।
ਇਹ ਕਿਹੜੀ ਗੱਡੀ ਦੇ ਵਿੱਚ ਸੀਗੇ ਸਰ?
ਇਹ ਸਵਿਫਟ ਗੱਡੀ।
ਹਾਂਜੀ ਸਰ, ਕਿਆ ਹੈ ਜੀ ਪੂਰਾ ਮਾਮਲਾ ਜੀ?
ਹਾਂਜੀ, ਕੱਲ ਰਾਤ 9 ਤਰੀਕ ਤੇ 10 ਤਰੀਕ ਦੀ ਦਰਮਿਆਨੀ ਰਾਤ ਨੂੰ ਸਾਨੂੰ ਇਤਲਾਹ ਆਈ ਸੀਗੀ ਕਿ ਰੇਲਵੇ ਸਟੇਸ਼ਨ ਦੇ ਏਰੀਆ ਦੇ ਨੇੜੇ ਤੇੜੇ ਇੱਕ ਫਾਇਰਿੰਗ ਦਾ ਇਨਸੀਡੈਂਟ ਹੋਇਆ ਹੈ। ਬੇਸਿਕਲੀ ਇੱਥੇ ਇੱਕ ਗੱਡੀ ਰੋਂਗ ਤਰੀਕੇ ਨਾਲ ਖੜੀ ਸੀਗੀ, ਜਿਹਦੇ ਕਰਕੇ ਮਦਈ ਤੇ ਉਹ ਗੱਡੀਆਂ ਦੇ ਵਿੱਚ ਬੈਠੇ ਬੰਦਿਆਂ ਦੀ ਆਪਸ 'ਚੋਂ ਝੜਪ ਹੋ ਗਈ ਤੇ ਗੱਡੀ ਦੇ ਵਿੱਚੋਂ ਇੱਕ ਬੰਦੇ ਨੇ ਆਪਣੀ ਵੈਪਨ ਕੱਢ ਕੇ ਸ਼ਾਟ ਫਾਇਰ ਕੀਤੇ ਹੈਗੇ। ਜੀਆਰਪੀ ਦਾ ਏਰੀਆ ਹੋਣ ਕਾਰਨ ਐਸਐਚਓ ਪੀਐਸ ਜੀਆਰਪੀ ਨੇ ਐਫਆਈਆਰ ਨੰਬਰ 10 ਰਜਿਸਟਰ ਕੀਤੀ ਹੈ under section 109 and 109 of BNS and 25 Arms Act। ਅੱਗੇ ਦੀ ਇਨਵੈਸਟੀਗੇਸ਼ਨ ਹਲੇ ਜਾਰੀ ਹੈ। ਤਿੰਨ ਅਨਨੋਨ ਅਕਿਊਜ਼ਡ ਬੰਦਿਆਂ ਦੇ ਖਿਲਾਫ ਪਰਚਾ ਦਰਜ ਹੈ। ਜਿੱਦਾਂ ਹੀ ਕੋਈ ਅਪਡੇਟ ਹੋਊਗੀ, ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕੀਤੀ ਜਾਊਗੀ। Thank you.